ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰੂ ਘਰ ਦੇ ਵਿੱਚ ਆਉਂਦਾ ਤੇ ਗੁਰੂ ਘਰ ਦੇ ਵਿੱਚ ਸੇਵਾ ਕਰਦਾ, ਸਿਮਰਨ ਕਰਦਾ, ਤੇ ਮੇਰਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਹਦੀਆਂ ਝੋਲੀਆਂ ਭਰ ਦਿੰਦੇ ਨੇ, ਉਹਦੀ ਹਰ ਮਨੋਕਾਮਨਾ ਪੂਰੀ ਕਰ ਦਿੰਦੇ ਨੇ, ਜਿਹੜਾ ਕੋਈ ਸ਼ਰਧਾ ਦੇ ਨਾਲ ਗੁਰੂ ਘਰ ਦੇ ਵਿੱਚ ਆਉਂਦਾ। ਇੱਥੇ ਇੱਕ ਇਤਿਹਾਸ ਦੇ ਵਿੱਚ ਘਟਨਾ ਮਿਲਦੀ ਹੈ ਕਿ ਗੁਰੂ ਅਮਰਦਾਸ ਮਹਾਰਾਜ ਜੀ ਜੋਤੀ ਜੋਤ ਸਮਾਉਣ ਤੋਂ ਬਾਅਦ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਗੁਰਗੱਦੀ ਤੇ ਬੈਠੇ ਨੇ। ਸੱਤ ਸਾਲ ਉਹਨਾਂ ਨੇ ਗੁਰਗੱਦੀ ਤੇ ਬੈਠ ਕੇ ਸੇਵਾ ਕੀਤੀ, ਸਿਮਰਨ ਕੀਤਾ ਤੇ ਆਪ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੇ ਤੇ ਸੰਗਤਾਂ ਨੂੰ ਵੀ ਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜਿਆ। ਗੁਰ ਗੁਰਬਾਣੀ ਦਾ ਫਰਮਾਨ ਹੈ, ਨਾਨਕ ਮੰਗੇ ਧੂੜ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਭਾਵ ਕਿ ਗੁਰੂ ਨਾਨਕ ਪਾਤਸ਼ਾਹ ਦੀ ਚੌਥੀ ਜੋਤ ਨੇ ਆਪ ਵੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਿਆ ਤੇ ਹੋਰ ਵੀ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਅੰਮ੍ਰਿਤਸਰ ਦੇ ਵਿੱਚ ਬੈਠੇ ਨੇ, ਸੇਵਾ ਚੱਲ ਰਹੀ ਆ ਤੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਪਏ ਨੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਅਗਵਾਈ ਹੇਠ ਅੰਮ੍ਰਿਤਸਰ ਦੇ ਵਿੱਚ ਸੇਵਾ ਚੱਲ ਰਹੀ ਆ। ਨਾਲ ਨੇ ਭਾਈ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਲ ਸੇਵਾ ਕਰਵਾ ਰਹੇ ਨੇ। ਤੇ ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਬਾਬਾ ਬੁੱਢਾ ਸਾਹਿਬ ਜੀ, ਸਾਡਾ ਜਿਹੜਾ ਸਮਾਂ ਜਿਹੜਾ ਨੇੜੇ ਆ ਗਿਆ, ਸਾਡਾ ਪਤਾ ਨਹੀਂ ਅਸੀਂ ਸੱਚਖੰਡ ਕਦੋਂ ਬਿਰਾਜਣਾ, ਤੇ ਸਮਾਂ ਸਾਡਾ ਨੇੜੇ ਆ ਗਿਆ ਤੇ ਕੰਮ ਬਹੁਤ ਪਿਆ ਹੋਇਆ। ਤੁਸੀਂ ਜਿਹੜੇ ਕਾਰੀਗਰ ਦਿਹਾੜੀਦਾਰ ਜਿਹੜੇ ਹੋਰ ਵਧਾ ਲਵੋ, ਸੇਵਾਦਾਰ ਹੋਰ ਵਧਾ ਲਵੋ, ਆਪਾਂ ਉਹਨਾਂ ਨੂੰ ਤਨਖਾਹ ਦੇ ਦਿਆ ਕਰਾਂਗੇ, ਉਹਨਾਂ ਨੂੰ ਦਿਹਾੜੀ ਦੇ ਦਿਆ ਕਰਾਂਗੇ। ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਹੋਕਾ ਦੇ ਦਿੱਤਾ ਕਿ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਸੇਵਾ ਚੱਲ ਰਹੀ ਹੈ, ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆ ਕੇ ਸੇਵਾ ਕਰਨਾ ਚਾਹੁੰਦਾ ਤੇ ਸੇਵਾ ਕਰੇ ਆ ਕੇ, ਤੇ ਜਿਹੜਾ ਦਿਹਾੜੀ ਦੇ ਉੱਤੇ ਵੀ ਸੇਵਾ ਕਰਨੀ ਚਾਹੁੰਦਾ ਉਹ ਦਿਹਾੜੀ ਦਿਹਾੜੀ ਵੀ ਆ ਕੇ ਲਾ ਸਕਦਾ। ਇਤਿਹਾਸ ਗਵਾਹੀ ਭਰਦਾ ਹੈ ਕਿ ਹਜ਼ਾਰਾਂ ਸੰਗਤਾਂ ਸੇਵਾ ਕਰਨ ਵਾਸਤੇ ਆਉਣ ਲੱਗੀਆਂ।
ਉਹਨਾਂ ਦੇ ਵਿੱਚੋਂ ਇੱਕ ਮੁਸਲਮਾਨ, ਜਿਸ ਦਾ ਇਤਿਹਾਸਕਾਰਾਂ ਨੇ ਨਾਂ ਜਿਹੜਾ ਨੂਰ ਦੱਸਿਆ, ਜਿਸ ਦੇ ਨਾਂ ਦੇ ਉੱਤੇ ਬਾਅਦ ਵਿੱਚ ਨਗਰ ਵਸਿਆ ਸੀ ਨੂਰ ਦੀ ਸਰਾਂ, ਜਿਹੜਾ ਕਿ ਪੰਜਵੇਂ ਪਾਤਸ਼ਾਹ ਜੀ ਨੇ ਵਸਾਇਆ ਸੀ। ਉਹ ਜਿਹੜਾ ਨੂਰਾ ਜਿਹੜਾ ਆਉਂਦਾ ਤੇ ਗੁਰੂ ਘਰ ਦੇ ਵਿੱਚ ਆ ਕੇ ਉਹ ਦਿਹਾੜੀ ਕਰਦਾ, ਆਪਣੀ ਨਾਲ ਖੋਤੀ ਲੈ ਕੇ ਆਉਂਦਾ ਤੇ ਖੋਤੀ ਦੇ ਉੱਤੇ ਸਭ ਕੁਝ ਢੋਂਦਾ ਹੈ। ਤੇ ਜਦੋਂ ਸ਼ਾਮ ਦਾ ਸਮਾਂ ਹੋਇਆ ਤੇ ਦਿਹਾੜੀਦਾਰਾਂ ਦੇ ਵਿੱਚ ਲਾਈਨ ਦੇ ਵਿੱਚ ਲੱਗਾ ਹੋਇਆ। ਘਰ ਦੇ ਵਿੱਚ ਬਹੁਤ ਗਰੀਬੀ ਆ, ਬਹੁਤ ਕੁੱਤ ਕਲੇਸ਼ ਚੱਲਦਾ, ਜਿਵੇਂ ਆਮ ਘਰਾਂ ਦੇ ਵਿੱਚ ਚੱਲਦਾ ਲੜਾਈਆਂ ਝਗੜੇ, ਇਸੇ ਤਰ੍ਹਾਂ ਉਹਦੇ ਘਰ ਦੇ ਵਿੱਚ ਚੱਲਦਾ ਸੀ। ਦਿਹਾੜੀ ਲੈ ਕੇ ਜਦੋਂ ਉਸਨੇ ਸਿੱਖਾਂ ਨੂੰ ਦੇਖਿਆ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਜਿੱਥੇ ਬੇਰੀ ਬਣੀ ਬਾਬਾ ਬੁੱਢਾ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ ਉੱਥੇ ਬੈਠੇ ਹੋਏ ਸਨ। ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਦਿਹਾੜੀ ਤੇ ਕੰਮ ਕੀਤਾ ਉਹਨਾਂ ਨੂੰ ਦਿਹਾੜੀ ਤੁਸੀਂ ਬੈਠ ਕੇ ਇੱਥੇ ਦੇਣੀ ਆ। ਤੇ ਆਪ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਲਾਚੀ ਬੇਰੀ ਦੇ ਕੋਲ ਬੈਠੇ ਹੋਏ ਸਨ। ਹਜ਼ਾਰਾਂ ਸੰਗਤਾਂ ਆਉਂਦੀਆਂ ਨੇ, ਗੁਰੂ ਸਾਹਿਬ ਜੀ ਉਹਨਾਂ ਨੂੰ ਪ੍ਰਸ਼ਾਦ ਦਿੰਦੇ ਨੇ ਤੇ ਹੋਰ ਵੀ ਬਹੁਤ ਅਸੀਸਾਂ ਦਿੰਦੇ ਨੇ। ਜਦੋਂ ਇਹ ਨੂਰੇ ਨੇ ਦੇਖਿਆ ਕਿ ਮੈਂ ਤਾਂ ਦਿਹਾੜੀ ਕਰਦਾ, ਤਿੰਨ ਚਾਰ ਕੁ ਪੈਸੇ ਆਉਂਦੇ ਨੇ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਕਰਦਾ, ਇਹ ਸਿੱਖਾਂ ਦੇ ਵਿੱਚ ਕੀ ਆ, ਇਹ ਆ ਕੇ ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ ਤੇ ਫਿਰ ਵੀ ਖੁਸ਼ ਰਹਿੰਦੇ ਨੇ, ਕਾਰਨ ਕੀ ਆ, ਇਸ ਦੇ ਬਾਰੇ ਮੈਨੂੰ ਪਤਾ ਕਰਨਾ ਪਵੇਗਾ। ਇਤਿਹਾਸ ਗਵਾਹੀ ਭਰਦਾ ਕਿ ਨੂਰੇ ਨੇ ਜਦ ਦੇਖਿਆ ਤੇ ਸੰਗਤਾਂ ਨੂੰ ਪੁੱਛਣ ਲੱਗ ਪਿਆ, ਤੇ ਪੁੱਛਣ ਲੱਗ ਪਿਆ ਤੇ ਕਿਸੇ ਨੇ ਦੱਸਿਆ ਕਿ ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਜਾ ਕੇ ਕੋਈ ਸੇਵਾ ਕਰਦਾ, ਸਿਮਰਨ ਕਰਦਾ, ਤੇ ਗੁਰੂ ਰਾਮਦਾਸ ਮਹਾਰਾਜ ਜੀ ਉਹਦੀਆਂ ਝੋਲੀਆਂ ਭਰ ਦਿੰਦੇ ਨੇ। ਬੋਲ ਸਤਨਾਮ ਸ੍ਰੀ ਵਾਹਿਗੁਰੂ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ। ਤੇ ਫਿਰ ਨੂਰਾ ਕੀ ਸੋਚਣ ਲੱਗਾ, ਕਹਿਣ ਲੱਗਾ ਕਿ ਕੱਲ ਤੋਂ ਮੈਂ ਵੀ ਜਿਹੜੀ ਸੇਵਾ ਕਰਾਂਗਾ। ਨੂਰਾ ਆਇਆ, ਅਗਲਾ ਦਿਨ ਹੋਇਆ, ਆਪਣੀ ਖੋਤੀ ਨਾਲ ਲੈ ਕੇ ਆ, ਆਪਣਾ ਵਾਹਨ ਲੈ ਕੇ ਆ ਨਾਲ, ਜਿਸ ਦੇ ਉੱਤੇ ਸਵਾਰੀ ਕਰਦਾ ਸੀ, ਜਿਸ ਦੇ ਉੱਤੇ ਸਮਾਨ ਸਾਰਾ ਢੋ ਕੇ ਜਿਹੜਾ ਦਿਹਾੜੀ ਕਰਦਾ ਸੀ। ਨੂਰਾ ਆਇਆ, ਉਸਨੇ ਦਿਹਾੜੀ ਲਾਈ ਤੇ ਅੱਜ ਉਸਨੇ ਦਿਹਾੜੀ ਦੇ ਪੈਸੇ ਨਾ ਲਏ ਤੇ ਜਿੱਥੇ ਗੁਰੂ ਰਾਮਦਾਸ ਮਹਾਰਾਜ ਜੀ ਬੈਠੇ ਹੋਏ ਸਨ ਤੇ ਉੱਥੇ ਜਾ ਕੇ ਲਾਈਨ ਦੇ ਵਿੱਚ ਲੱਗ ਗਿਆ ਕਿ ਅੱਜ ਮੈਂ ਵੀ ਗੁਰੂ ਰਾਮਦਾਸ ਮਹਾਰਾਜ ਜੀ ਕੋਲ ਅਸੀਸਾਂ ਲੈਣੀਆਂ ਨੇ, ਪ੍ਰਸ਼ਾਦ ਲੈਣਾ, ਕਿਤੇ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨ ਮੇਰੇ ਘਰ ਦਾ ਜਿਹੜਾ ਦਲਿੱਦਰ ਜਿਹੜਾ ਉਹ ਨਸ਼ਟ ਕਰ ਦੇਣ।
ਲਾਈਨ ਦੇ ਵਿੱਚ ਲੱਗਾ ਹੋਇਆ, ਹਜ਼ਾਰਾਂ ਸੰਗਤਾਂ ਨੂੰ ਗੁਰੂ ਸਾਹਿਬ ਜੀ ਅਸੀਸਾਂ ਦੇ ਰਹੇ ਨੇ। ਜਦ ਨੂਰੇ ਦੀ ਵਾਰੀ ਆਈ ਤੇ ਪਾਤਸ਼ਾਹ ਕਹਿਣ ਲੱਗੇ, ਨੂਰਿਆ ਤੂੰ ਤਾਂ ਦਿਹਾੜੀ ਨਹੀਂ ਕਰਦਾ ਸੀ, ਤੂੰ ਤਾਂ ਦਿਹਾੜੀਦਾਰ ਸੀ, ਅੱਜ ਭੁਲੇਖਾ ਪੈ ਗਿਆ। ਕਹਿਣ ਲੱਗਾ, ਪਾਤਸ਼ਾਹ ਨਹੀਂ, ਅੱਜ ਮੈਂ ਦਿਹਾੜੀਦਾਰ ਬਣ ਕੇ ਨਹੀਂ ਆਇਆ, ਮੈਂ ਅੱਜ ਤੁਹਾਡਾ ਸੇਵਕ ਬਣ ਕੇ ਆਇਆ, ਮੇਰੇ ਤੇ ਕਿਰਪਾ ਕਰੋ, ਮੇਰੀਆਂ ਝੋਲੀਆਂ ਜਿਹੜੀਆਂ ਭਰੋ, ਮੇਰੇ ਘਰ ਦਾ ਦਲਿੱਦਰ ਜਿਹੜਾ ਨਾਸ਼ ਕਰੋ, ਮੇਰੇ ਘਰ ਦੇ ਵਿੱਚ ਰੋਜ਼ ਜਿਹੜੀਆਂ ਲੜਾਈਆਂ ਝਗੜੇ ਹੁੰਦੇ ਨੇ, ਕੁੱਤ ਕਲੇਸ਼ ਹੁੰਦਾ, ਮੇਰੇ ਤੇ ਕਿਰਪਾ ਕਰੋ, ਮੇਰੀ ਘਰ ਦੀ ਗਰੀਬੀ ਕੱਟ ਦਿਓ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਨੂਰਿਆ ਤੂੰ ਦਿਹਾੜੀ ਕਰਨ ਵਾਸਤੇ ਆਉਣਾ, ਤੂੰ ਦਿਹਾੜੀ ਲਿਆ ਕਰ, ਪਰ ਆਹ ਜਿਹੜੀ ਤੂੰ ਇੱਕ ਦਿਨ ਸੇਵਾ ਕੀਤੀ ਆ, ਇਹ ਤੇਰੀ ਸੇਵਾ ਜਿਹੜੀ ਲੇਖੇ ਦੇ ਵਿੱਚ ਲੱਗ ਜਾਵੇਗੀ। ਤੇਰੇ ਘਰ ਦਾ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨ, ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਨ, ਤੇਰੇ ਘਰ ਦਾ ਜਿਹੜਾ ਸਾਰਾ ਦਲਿੱਦਰ ਜਿਹੜਾ ਨਾਸ਼ ਹੋ ਜਾਵੇਗਾ ਤੇ ਆਉਣ ਵਾਲਾ ਸਮਾਂ ਆਵੇਗਾ, ਤੂੰ ਬਾਦਸ਼ਾਹ ਬਣੇਗਾ, ਸਾਰੀ ਦੁਨੀਆ ਦੇ ਉੱਤੇ ਰਾਜ ਕਰੇਗਾ। ਨੂਰਾ ਜਿਹੜਾ ਅੱਜ ਬੜਾ ਖੁਸ਼, ਜਦੋਂ ਜਾਣ ਲੱਗਾ ਤੇ ਰਸਤੇ ਦੇ ਵਿੱਚ ਸੋਚਣ ਲੱਗਾ ਕਿ ਜਿਸ ਨੇ ਸਾਡੇ ਪਰਿਵਾਰ ਦਾ ਅੱਜ ਤੱਕ ਪੇਟ ਪਾਲਿਆ, ਸਾਰਾ ਮੇਰੇ ਕੰਮ ਕੀਤੇ ਨੇ, ਮੈਂ ਜਿੱਥੇ ਵੀ ਜਾਣਾ ਮੇਰੇ ਨਾਲ ਜਾਂਦਾ ਹੈ, ਤੇ ਇਹਦੇ ਵਾਸਤੇ ਤੇ ਮੈਂ ਕੁਝ ਮੰਗਿਆ ਨਹੀਂਗਾ। ਗਿਆ ਪਾਤਸ਼ਾਹ ਦੇ ਕੋਲ ਗਿਆ, ਕਹਿੰਦਾ ਪਾਤਸ਼ਾਹ ਤੁਹਾਡੇ ਅੱਗੇ ਮੈਂ ਫਰਿਆਦ ਕਰਨੀ ਚਾਹੁੰਦਾ। ਪਾਤਸ਼ਾਹ ਕਹਿਣ ਲੱਗੇ, ਨੂਰਿਆ ਮੰਗ ਕੀ ਮੰਗਦਾ? ਇੱਥੇ ਇਤਿਹਾਸ ਗਵਾਹੀ ਭਰਦਾ ਹੈ ਕਿ ਨੂਰਾ ਕਹਿਣ ਲੱਗਾ, ਪਾਤਸ਼ਾਹ ਤੁਸੀਂ ਮੇਰਾ ਤੇ ਭਲਾ ਕਰ ਦਿੱਤਾ, ਜਿਹਨੇ ਅੱਜ ਤੱਕ ਸਾਡਾ ਪੇਟ ਪਾਲਿਆ, ਮੇਰੇ ਪਰਿਵਾਰ ਦਾ ਪੇਟ ਪਾਲਿਆ, ਆ ਮੇਰਾ ਵਾਹਨ, ਆ ਮੇਰੀ ਖੋਤੀ ਜਿਹੜੀ ਆ ਇਹਨੂੰ ਵੀ ਤਾਰ ਦਿਓ, ਇਹਦਾ ਵੀ ਕਿਤੇ ਭਲਾ ਹੋ ਜਾਵੇ। ਕਿਉਂਕਿ ਅੱਜ ਕੱਲ੍ਹ ਅਸੀਂ ਡੰਗਰ ਪਸ਼ੂ ਰੱਖੇ ਹੋਏ ਆ, ਉਨੀ ਕਦਰ ਨਹੀਂ ਹੋ ਰਹੀ। ਜਿਹੜਾ ਤੇ ਦੁੱਧ ਦਿੰਦਾ ਉਸ ਦੀ ਸੇਵਾ ਜਿਹੜੀ ਸੀ ਰੱਜ ਕੇ ਕਰਦੇ ਆ, ਤੇ ਜਿਹੜਾ ਕਦੇ ਦੁੱਧ ਨਾ ਦੇਵੇ ਉਹਨੂੰ ਜਾਂ ਅਸੀਂ ਕੁੱਟਦੇ ਮਾਰਦੇ ਆ ਤੇ ਜਾਂ ਉਸ ਨੂੰ ਘਰ ਦੇ ਵਿੱਚੋਂ ਕੱਢ ਦਿੰਦੇ ਆ। ਭਲਿਆ ਸਮਿਆਂ ਦੇ ਵਿੱਚ ਡੰਗਰਾਂ ਪਸ਼ੂਆਂ ਦੇ ਵਾਸਤੇ ਜਦੋਂ ਸਾਡੀਆਂ ਬੀਬੀਆਂ ਮੈਂ ਭੈਣਾਂ ਪ੍ਰਸ਼ਾਦਾ ਲਾਉਂਦੀਆਂ ਹੁੰਦੀਆਂ ਸਨ ਤੇ ਵੱਧ ਪ੍ਰਸ਼ਾਦੇ ਪਕਾਉਂਦੀਆਂ ਹੁੰਦੀਆਂ ਸਨ। ਜਿਹੜੇ ਪ੍ਰਸ਼ਾਦੇ ਬਚ ਜਾਂਦੇ ਸਨ ਜਾਂ ਜਾਨਵਰਾਂ ਨੂੰ ਪਾਏ ਜਾਂਦੇ ਸਨ, ਜਾਂ ਜਿਹੜਾ ਘਰ ਦੇ ਵਿੱਚ ਕੋਈ ਰੱਖਿਆ ਹੋਵੇ, ਜਾਨਵਰ ਰੱਖਿਆ ਹੋਵੇ ਜਾਂ ਕੁੱਤਾ ਰੱਖਿਆ ਹੋਵੇ, ਉਸ ਨੂੰ ਪਾਏ ਜਾਂਦੇ ਸਨ।
ਪਰ ਅੱਜ ਸਾਡੇ ਨਵਾਂ ਜ਼ਮਾਨਾ ਆ ਗਿਆ, ਸਾਡੀਆਂ ਨਵੇਂ ਮਾਡਲ ਦੀਆਂ ਬੀਬੀਆਂ ਆ ਗਈਆਂ ਨੇ। ਉਹ ਘਰ ਦੇ ਵਿੱਚ ਜਦੋਂ ਪ੍ਰਸ਼ਾਦਾ ਪਕਾਉਣਾ ਤੇ ਪਹਿਲਾਂ ਪੁੱਛਦੀਆਂ ਕਿ ਜੀ ਤੁਸੀਂ ਕਿੰਨੇ ਖਾਓਗੇ, ਦੂਜੇ ਨੂੰ ਪੁੱਛਣਗੇ ਤੁਸੀਂ ਕਿੰਨੇ ਖਾਓਗੇ। ਅੱਜ ਅਸੀਂ ਪੁੱਛ ਪੁੱਛ ਕੇ ਪ੍ਰਸ਼ਾਦੇ ਪਕਾਉਂਦੇ ਤਾਂ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈ ਰਹੀ। ਭਲਾ ਸਮਾਂ ਜਿਹੜਾ ਬੜਾ ਬਹੁਤ ਚੰਗਾ ਸੀ, ਪ੍ਰਸ਼ਾਦੇ ਅਸੀਂ ਵੱਧ ਲਾਉਂਦੇ ਸਾਂ, ਜੇ ਕਿਤੇ ਬਚ ਜਾਂਦੇ ਸਨ ਤੇ ਡੰਗਰ ਪਸ਼ੂ ਨੂੰ ਪਾਏ ਜਾਂਦੇ ਸਨ, ਪੰਛੀਆਂ ਨੂੰ ਪਾਏ ਜਾਂਦੇ ਸਨ ਤੇ ਸਾਡੇ ਘਰ ਦੇ ਵਿੱਚ ਬਰਕਤਾਂ ਪੈਂਦੀਆਂ ਸੀ। ਇਸੇ ਤਰ੍ਹਾਂ ਨੂਆ ਨੂਰਾ ਕਹਿਣ ਲੱਗਾ, ਕਹਿੰਦਾ ਪਾਤਸ਼ਾਹ ਆ ਮੇਰੀ ਖੋਤੀ ਦਾ ਵੀ ਭਲਾ ਕਰ ਦਿਓ, ਕਿਉਂਕਿ ਇਹਨੇ ਮੇਰਾ ਪੇਟ ਪਾਲਿਆ, ਸਾਡੇ ਪਰਿਵਾਰ ਨੂੰ ਪਾਲਿਆ ਅੱਜ ਤੱਕ, ਇਹਦਾ ਵੀ ਭਲਾ ਕਰ ਦਿਓ। ਤੇ ਪਾਤਸ਼ਾਹ ਕਹਿਣ ਲੱਗੇ, ਨੂਰਿਆ ਲੈ ਅੱਜ ਤੋਂ ਬਾਅਦ ਤੇਰੀ ਖੋਤੀ ਦਾ ਵੀ ਭਲਾ ਕੀਤਾ। ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ ਤੇਰੀ ਖੋਤੀ ਦਾ ਵੀ ਭਲਾ ਹੋ ਜਾਣਾ ਤੇ ਤੇਰੇ ਘਰ ਦੇ ਵਿੱਚ ਵੀ ਦਲਿੱਦਰ ਦੂਰ ਹੋ ਜਾਣਾ। ਉਹ ਸਮਾਂ ਆਇਆ, ਦਸਵੇਂ ਪਾਤਸ਼ਾਹ ਦਾ ਸਮਾਂ ਆਇਆ ਤੇ ਔਰੰਗਜ਼ੇਬ ਦੇ ਘਰ ਦੇ ਵਿੱਚ ਪੁੱਤਰਾਂ ਨੇ ਜਨਮ ਲਿਆ ਤੇ ਉਹਨਾਂ ਪੁੱਤਰਾਂ ਦੇ ਵਿੱਚੋਂ ਇੱਕ ਪੁੱਤਰ ਸੀ ਬਹਾਦਰ ਸ਼ਾਹ। ਜਦੋਂ ਔਰੰਗਜ਼ੇਬ ਦੀਆਂ ਬੱਚਿਆਂ ਦੀ ਆਪਸ ਵਿੱਚ ਲੜਾਈ ਹੋਈ ਗੁਰਗੱਦੀ ਤੋਂ, ਗੱਦੀ ਤੋਂ ਲੜਾਈ ਹੋਈ ਤਾਂ ਬਹਾਦਰ ਸ਼ਾਹ ਜਿਹੜਾ ਦਸਵੇਂ ਪਾਤਸ਼ਾਹ ਦੇ ਕੋਲ ਜਾਂਦਾ ਤੇ ਪਾਤਸ਼ਾਹ ਨੂੰ ਕਹਿਣ ਲੱਗਾ, ਪਾਤਸ਼ਾਹ ਮੇਰੀ ਸਹਾਇਤਾ ਕਰੋ। ਤੇ ਦਸਵੇਂ ਪਾਤਸ਼ਾਹ ਨੇ ਉਸ ਦੀ ਸਹਾਇਤਾ ਕੀਤੀ ਤੇ ਉਸ ਨੂੰ ਗੱਦੀ ਉੱਤੇ ਪਾਇਆ ਤੇ ਬਹਾਦਰ ਸ਼ਾਹ ਜਿਹੜਾ ਬਾਦਸ਼ਾਹ ਬਣ ਗਿਆ। ਉਹ ਫਿਰ ਪਰਿਵਾਰ ਸਮੇਤ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਆਉਂਦਾ ਤੇ ਮੱਥਾ ਟੇਕਣ ਲੱਗਾ ਸਮੁੱਚਾ ਪਰਿਵਾਰ, ਤੇ ਗੁਰੂ ਸਾਹਿਬ ਜੀ ਦੇ ਹੱਥ ਦੇ ਵਿੱਚ ਤੀਰ ਸੀ ਤੇ ਗੁਰੂ ਸਾਹਿਬ ਜੀ ਨੇ ਆਪਣਾ ਹੱਥ ਨਾ ਬੱਚਿਆਂ ਦੇ ਸਿਰ ਤੇ ਰੱਖਿਆ ਨਾ ਪਰਿਵਾਰ ਤੇ ਰੱਖਿਆ, ਤੇ ਜਿਹੜਾ ਵੀ ਮੱਥਾ ਟੇਕੇ ਉਹਦੇ ਸਿਰ ਦੇ ਉੱਤੇ ਤੀਰ ਰੱਖ ਦਿਆ ਕਰਨ। ਜਦੋਂ ਸਾਰਿਆਂ ਨੇ ਮੱਥਾ ਟੇਕਿਆ ਤੇ ਗੁਰੂ ਸਾਹਿਬ ਜੀ ਬਹੁਤ ਮੁਸਕਰਾਏ ਤੇ ਬਹਾਦਰ ਸ਼ਾਹ ਪੁੱਛਣ ਲੱਗਾ, ਕਹਿੰਦਾ ਪਾਤਸ਼ਾਹ ਕਿਉਂ ਮੁਸਕਰਾਉਂਦੇ ਪਏ ਜੇ? ਇਤਿਹਾਸ ਗਵਾਹੀ ਭਰਦਾ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਕੋਈ ਗੱਲ ਕੋਈ ਯਾਦ ਆ ਗਈ ਆ। ਲਾਗੇ ਬੈਠੇ ਸਨ ਸਿੱਖ, ਪੁੱਛਣ ਲੱਗੇ, ਪਾਤਸ਼ਾਹ ਬਹਾਦਰ ਸ਼ਾਹ ਜਿਹੜਾ ਆਪਣੇ ਦੁਸ਼ਮਣ ਦਾ ਬੇਟਾ ਹੈ, ਇਹਦੇ ਪਿਤਾ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕਰਵਾਇਆ, ਹੋਰ ਵੀ ਸਾਡੇ ਪਰਿਵਾਰ ਦੇ ਉੱਤੇ ਬਹੁਤ ਕਸ਼ਟ ਆਏ ਨੇ, ਤੁਹਾਡਾ ਸਾਰਾ ਪਰਿਵਾਰ ਜਿਹੜਾ ਸ਼ਹੀਦ ਹੋ ਗਿਆ, ਅੱਜ ਤੁਸੀਂ ਉਸ ਦੀ ਸਹਾਇਤਾ ਕਰਦੇ ਪਏ ਜੇ, ਕਾਰਨ ਕੀ ਹੈ?
ਤੇ ਦਸਵੇਂ ਪਾਤਸ਼ਾਹ ਜੀ ਕਹਿਣ ਲੱਗੇ ਕਿ ਸਿੰਘੋ, ਬਹਾਦਰ ਸ਼ਾਹ ਦਾ ਜਿਹੜਾ ਨਾਤਾ ਸਾਡੇ ਤੀਜੇ ਪਾਤਸ਼ਾਹ ਤੋਂ ਆ। ਤੀਜੇ ਤੀਜੇ ਪਾਤਸ਼ਾਹ ਨੇ ਕੋਈ ਬਚਨ ਕੀਤਾ ਸੀ, ਅੱਜ ਉਹ ਬਚਨਾਂ ਤੇ ਜਿਹੜਾ ਪੂਰਾ ਉਤਰਿਆ। ਇਸਨੇ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਇੱਕ ਦਿਨ ਸੇਵਾ ਕੀਤੀ ਸੀ। ਇਹ ਇੱਕ ਦਿਨ ਸੇਵਾ ਕਰਨ ਦਾ ਇਸ ਨੂੰ ਫਲ ਮਿਲਦਾ ਪਿਆ। ਤੇ ਫਿਰ ਬਹਾਦਰ ਸ਼ਾਹ ਪੁੱਛਣ ਲੱਗ ਪਿਆ, ਕਹਿੰਦਾ ਪਾਤਸ਼ਾਹ ਹੁਣ ਤੇ ਦੱਸ ਦਿਓ ਖੁਸ਼ ਕਿਉਂ ਹੋਏ ਸੀ, ਮੁਸਕਰਾਏ ਕਿਉਂ ਸੀ? ਤੇ ਬਾਦਸ਼ਾਹ ਕਹਿਣ ਲੱਗੇ, ਬਹਾਦਰ ਸ਼ਾਹ, ਤੀਜੇ ਪਾਤਸ਼ਾਹ ਉਹਨਾਂ ਦੇ ਸੇਵਾ ਚੱਲ ਰਹੀ ਸੀ ਤੇ ਉਹਨਾਂ ਦੇ ਕੋਲ ਇੱਕ ਮੁਸਲਮਾਨ ਨੂਰਾ ਆਉਂਦਾ ਤੇ ਜਿਸ ਨੇ ਗੁਰੂ ਸਾਹਿਬ ਜੀ ਦੇ ਅੱਗੇ ਇੱਕ ਦਿਨ ਸੇਵਾ ਕੀਤੀ ਸੀ ਤੇ ਕੋਈ ਦਿਹਾੜੀ ਨਹੀਂ ਲਈ, ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਅਰਦਾਸ ਕੀਤੀ ਸੀ ਕਿ ਪਾਤਸ਼ਾਹ ਮੇਰੇ ਘਰ ਦਾ ਦੁੱਖ ਦਲਿੱਦਰ ਜਿਹੜਾ ਨਾਸ਼ ਕਰ ਦੋ। ਤੇ ਪਾਤਸ਼ਾਹ ਨੇ ਕਿਹਾ ਸੀ ਕਿ ਤੂੰ ਸਮਾਂ ਆਏਗਾ ਤੂੰ ਸਾਰੀ ਦੁਨੀਆ ਦੇ ਉੱਤੇ ਰਾਜ ਕਰੇਗਾ, ਬਾਦਸ਼ਾਹ ਬਣੇਗਾ। ਬਹਾਦਰ ਸ਼ਾਹ ਪੁੱਛਣ ਲੱਗਾ, ਕਹਿੰਦਾ ਪਾਤਸ਼ਾਹ ਉਹ ਕੌਣ ਹੈ? ਤੇ ਦਸਵੇਂ ਪਾਤਸ਼ਾਹ ਜੀ ਕਹਿਣ ਲੱਗੇ, ਬਹਾਦਰ ਸ਼ਾਹ ਉਹ ਨੂਰਾ ਜਿਹੜਾ ਜਿਸ ਨੇ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਇੱਕ ਦਿਨ ਸੇਵਾ ਕੀਤੀ ਸੀ, ਉਹ ਅੱਜ ਦੁਨੀਆ ਦਾ ਬਾਦਸ਼ਾਹ ਹੈ। ਬਹਾਦਰ ਸ਼ਾਹ ਉਹ ਨੂਰਾ ਜਿਹੜਾ ਉਹ ਤੂੰ ਆ। ਤੇ ਬਹਾਦਰ ਸ਼ਾਹ ਕਹਿਣ ਲੱਗਾ ਕਿ ਬਾਦਸ਼ਾਹ ਸਾਡਾ ਜਿਹੜਾ ਸੰਬੰਧ ਜਿਹੜਾ ਤੀਜੇ ਪਾਤਸ਼ਾਹ ਤੋਂ ਆ, ਇੱਕ ਦਿਨ ਸੇਵਾ ਕੀਤੀ ਸੀ ਤੇ ਇਹ ਫਲ ਮਿਲਿਆ, ਤੇ ਜੇ ਜ਼ਿੰਦਗੀ ਭਰ ਸੇਵਾ ਕਰੀਏ ਤੇ ਕੀ ਕੁਝ ਮਿਲੇਗਾ ਸਾਨੂੰ? ਤੇ ਫਿਰ ਪੁੱਛਣ ਲੱਗਾ, ਕਹਿੰਦਾ ਪਾਤਸ਼ਾਹ ਖੁਸ਼ ਕਿਉਂ ਹੋਏ ਸੀ, ਇਹ ਤੇ ਦੱਸ ਦਿਓ। ਤੇ ਪਾਤਸ਼ਾਹ ਕਹਿਣ ਲੱਗੇ ਕਿ ਬਹਾਦਰ ਸ਼ਾਹ ਉਸ ਨੂਰੇ ਦੇ ਕੋਲ ਇੱਕ ਵਾਣ ਇੱਕ ਖੋਤੀ ਸੀ ਤੇ ਉਸਨੇ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਿਹਾ ਸੀ ਕਿ ਪਾਤਸ਼ਾਹ ਤੁਸੀਂ ਮੇਰਾ ਤੇ ਭਲਾ ਕਰ ਦਿੱਤਾ ਹੈ, ਮੇਰੀ ਖੋਤੀ ਦਾ ਭਲਾ ਵੀ ਕਰ ਦਿਓ। ਤੇ ਬਹਾਦਰ ਸ਼ਾਹ ਕਹਿਣ ਲੱਗਾ, ਪਾਤਸ਼ਾਹ ਉਸ ਖੋਤੀ ਦਾ ਭਲਾ ਹੋ ਗਿਆ? ਤੇ ਗੁਰੂ ਸਾਹਿਬ ਜੀ ਕਹਿਣ ਲੱਗੇ ਉਸ ਖੋਤੀ ਦਾ ਭਲਾ ਹੋ ਗਿਆ, ਅੱਜ ਕੱਲ ਉਹ ਜਿਹੜੀ ਆ ਮਹਾਰਾਣੀ ਆ। ਕਹਿਣ ਲੱਗਾ ਕਿਹੜੀ ਮਹਾਰਾਣੀ? ਬਹਾਦਰ ਸ਼ਾਹ ਨੇ ਜਦੋਂ ਪੁੱਛਿਆ ਤੇ ਦਸਵੇਂ ਪਾਤਸ਼ਾਹ ਜੀ ਕਹਿਣ ਲੱਗੇ ਕਿ ਆ ਉਹੀ ਰਾਣੀ ਆ ਜਿਹੜੀ ਤੇਰੇ ਨਾਲ ਆਈ ਹੈ।
ਕਹਿਣ ਦਾ ਭਾਵ, ਜਿਹੜਾ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਇੱਕ ਦਿਨ ਵੀ ਕਿਤੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਕਿਤੇ ਸੇਵਾ ਕਰ ਲਵੇ, ਮੇਰਾ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਸ ਮਨੁੱਖ ਦੀਆਂ ਝੋਲੀਆਂ ਭਰ ਦਿੰਦੇ ਨੇ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ, ਹਉਮੈ ਵਿੱਚੋਂ ਜਾਏ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰਦਾ ਹੈ, ਤੇ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਕਰ ਦਿੰਦੇ ਨੇ। ਅਸੀਂ ਯਤਨ ਕਰਿਆ ਕਰਨਾ, ਜਿੱਥੇ ਅਸੀਂ ਗੁਰਬਾਣੀ ਪੜ੍ਹਨੀ ਆ, ਸੇਵਾ ਕਰਨੀ ਆ, ਉੱਥੇ ਮਾਂ ਪਿਓ ਦੀ ਕਦਰ ਵੀ ਕਰਨੀ ਆ। ਕਿਉਂਕਿ ਮੇਰਾ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਪਏ ਨੇ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪਰਮੇਸ਼ਰ ਵਰਗੇ ਮਾਪੇ ਜਿਨ੍ਹਾਂ ਸਾਨੂੰ ਸਾਰਾ ਜਗਤ ਵਿਖਾਇਆ, ਜਿਨ੍ਹਾਂ ਸਾਨੂੰ ਸਾਰੀ ਦੁਨੀਆ ਵਿਖਾਈ ਆ। ਢਿੱਡ ਦੇ ਵਿੱਚ ਪੰਜ ਐਮ ਐਮ ਦੀ ਪੱਥਰੀ ਹੋਵੇ, ਸਾਰੀ ਰਾਤ ਸੌਣ ਨਹੀਂ ਦਿੰਦੀ। ਧੰਨ ਉਹ ਮਾਵਾਂ, ਧੰਨ ਉਹ ਭੈਣਾਂ ਜਿਹੜੀਆਂ ਆਪਣੇ ਬੱਚੇ ਨੂੰ ਨੌ ਮਹੀਨੇ ਕੁੱਖ ਦੇ ਵਿੱਚ ਰੱਖਦੇ ਨੇ ਤੇ ਬਾਅਦ ਵਿੱਚ ਉਹਨਾਂ ਦੀ ਚਾਰ ਸਾਲ ਜਿਹੜਾ ਸੇਵਾ ਕਰਦੀਆਂ ਨੇ, ਜਿੰਨਾ ਚਿਰ ਤੱਕ ਬੱਚਾ ਕਾਮਯਾਬ ਨਹੀਂ ਹੋ ਜਾਂਦਾ। ਤੇ ਮਾਂ ਆਪ ਗਿੱਲੀ ਥਾਂ ਤੇ ਪੈਂਦੀ ਆ ਤੇ ਆਪਣੇ ਬੱਚੇ ਨੂੰ ਸੁੱਕੀ ਥਾਂ ਤੇ ਪਾਉਂਦੀ ਆ। ਤੇ ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਮਾਂ ਸ਼ਬਦ ਦੀ ਤੁਲਨਾ ਦੇ ਵਿੱਚ ਲਿਖ ਨਹੀਂ ਸਕਦਾ ਜਾਂ ਲਿਸਟ ਲੰਮੀਆਂ ਸਭ ਦੇਣਦਾਰ ਵਿੱਚ ਮੈਂ ਵੀ ਆਉਂਦਾ ਸਾਂ, ਸਭ ਕੁਝ ਤੂੰ ਗੁਰਪ੍ਰੀਤ ਸਿੰਘ ਲਈ ਨਾਮ ਹੀ ਤੇਰੇ ਕਰਕੇ ਆ, ਰੱਬ ਤੋਂ ਵੱਧ ਜ਼ਬਾਨੋਂ ਨਿਕਲੇ ਮਾਂ ਨਿਕਲੇ ਦੂਜਾ ਨਾ। ਕਿ ਰੱਬ ਦਾ ਰੂਪ ਜਿਹੜਾ ਦੂਸਰਾ ਰੂਪ ਜਿਹੜਾ ਮਾਂ ਨੂੰ ਕਿਹਾ ਗਿਆ, ਮਾਤਾ ਪਿਤਾ ਨੂੰ ਕਿਹਾ ਗਿਆ। ਜਿੱਥੇ ਅਸੀਂ ਗੁਰਬਾਣੀ ਪੜ੍ਹਨੀ ਆ, ਸਿਮਰਨ ਕਰਨਾ, ਸੇਵਾ ਕਰਨੀ ਆ, ਉੱਥੇ ਅਸੀਂ ਘਰ ਦੇ ਵਿੱਚ ਬੈਠੇ ਬਜ਼ੁਰਗ ਮਾਂ ਪਿਓ ਦੀ ਸੇਵਾ ਵੀ ਕਰਨੀ ਆ, ਮਾਂ ਪਿਓ ਦੀ ਕਦਰ ਵੀ ਕਰਨੀ ਆ। ਤੇ ਜਿਹੜਾ ਮਾਂ ਪਿਓ ਦੀ ਕਦਰ ਕਰਦਾ ਉਹਦੇ ਘਰ ਦੇ ਵਿੱਚ ਬਰਕਤਾਂ ਪੈਂਦੀਆਂ ਨੇ, ਉਹਦੇ ਘਰ ਦੇ ਵਿੱਚ ਕਦੇ ਕਲੇਸ਼ ਨਹੀਂ ਪੈਂਦਾ ਜਿਹੜਾ ਮਾਂ ਪਿਓ ਦੀ ਸੇਵਾ ਕਰਦਾ, ਕਿਉਂਕਿ ਮਾਂ ਦੀ ਸੇਵਾ ਜਿਹੜੀ ਆ ਰੱਬ ਦੀ ਸੇਵਾ ਦੇ ਬਰਾਬਰ। ਤੇ ਅਸੀਂ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਤੇ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਨਾ, ਯਤਨ ਕਰਨਾ, ਬਾਣੀ ਪੜ੍ਹਨੀ, ਸਿਮਰਨ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਨੂੰ ਸਾਂਭ ਕੇ, ਕਿਉਂਕਿ ਅੰਮ੍ਰਿਤ ਵੇਲਾ ਬੜਾ ਜ਼ਰੂਰੀ ਆ। ਤੇ ਮੇਰਾ ਸਾਹਿਬ ਕਹਿੰਦਾ ਜਿਹੜਾ ਮਨੁੱਖ ਅੰਮ੍ਰਿਤ ਵੇਲੇ ਨਹੀਂ ਉੱਠਿਆ ਤੇ ਜਿਹੜਾ ਨਹੀਂ ਉੱਠਦਾ ਉਹ ਮਰਿਆਂ ਦੇ ਬਰਾਬਰ, ਮੋਇਆਂ ਦੇ ਬਰਾਬਰ, ਜਿਹੜਾ ਅੰਮ੍ਰਿਤ ਵੇਲੇ ਨਹੀਂ ਉੱਠਦਾ। ਅਸੀਂ ਯਤਨ ਕਰਿਆ ਕਰਨਾ ਅੰਮ੍ਰਿਤ ਵੇਲੇ ਨੂੰ ਸਾਂਭ ਕੇ, ਕਿਉਂਕਿ ਮਾਹੌਲ ਜਿਹੜੇ ਸਾਨੂੰ ਆਪ ਖੁਦ ਪਤਾ, ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ ਪਈਆਂ ਨੇ, ਸਾਡੇ ਨਾਲ ਸ਼ਰੇਆਮ ਧੱਕੇ ਹੁੰਦੇ ਪਏ ਨੇ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ। ਆਹ ਦੇਖਿਆ ਇੱਕ ਬੱਚੀ ਦਾ ਵਿਆਹ ਹੋਇਆ ਹਿੰਦੂ ਪਰਿਵਾਰ ਦੇ ਵਿੱਚ, ਉਸ ਬੱਚੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਸਹੁਰੇ ਪਰਿਵਾਰ ਵੱਲੋਂ। ਅਸੀਂ ਗੁਰਬਾਣੀ ਦੇ ਨਾਲ ਜੁੜੀਏ, ਕਿਉਂਕਿ ਸਾਡੇ ਆਉਣ ਵਾਲਾ ਮਾਹੌਲ ਜਿਹੜਾ ਸਾਡੇ ਤੇ ਬਹੁਤ ਭਾਰੀ ਪੈ ਰਿਹਾ। ਸਾਡੀ ਸਿੱਖ ਕੌਮ ਦੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ। ਅੱਜ ਕੋਈ ਜਥੇਦਾਰ, ਕੋਈ ਡੇਰੇਦਾਰ ਉਸ ਬੀਬੀ ਦੇ ਹੱਕ ਦੇ ਵਿੱਚ ਕੋਈ ਨਹੀਂ ਬੋਲਿਆ। ਆ ਜਿਹੜੇ ਵੱਡੇ ਵੱਡੇ ਚੋਲੇ ਪਾ ਕੇ ਤੁਰੇ ਫਿਰਦੇ ਨੇ, ਆਪਣੇ ਆਪ ਨੂੰ ਸੰਤ ਕਹਿੰਦੇ ਨੇ, ਮਹਾਂਪੁਰਸ਼ ਕਹਿੰਦੇ ਨੇ, ਪਤਾ ਨਹੀਂ ਕਿੱਥੇ ਮਰ ਮੁਰ ਗਏ ਨੇ, ਜਿਹੜੇ ਉਸ ਬੀਬੀ ਦੇ ਹੱਕ ਦੇ ਵਿੱਚ ਨਹੀਂ ਬੋਲੇ। ਸਾਡੀ ਅੰਮ੍ਰਿਤਧਾਰੀ ਭੈਣ ਜਿਹੜੀ ਆ, ਜਿਸ ਦੇ ਸਾਰੇ ਉਕਾਰ ਕਕਾਰ ਉਤਾਰੇ ਗਏ ਤੇ ਉਸ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਮਾਰਿਆ ਗਿਆ ਤੇ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਸਾਡੇ ਵਾਸਤੇ, ਸਿੱਖ ਕੌਮ ਵਾਸਤੇ ਬੜੀ ਸ਼ਰਮ ਵਾਲੀ ਗੱਲ। ਮੈਂ ਕਿਸੇ ਹੋਰ ਨੂੰ ਕਹਿਣ ਨਹੀਂ ਕਹਿੰਦਾ, ਮੈਂ ਸਿੱਖ ਕੌਮ ਦੀ ਗੱਲ ਕਰਦਾ ਪਿਆ। ਸਿੱਖ ਕੌਮ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ, ਕਿਉਂਕਿ ਸਿੱਖਾਂ ਦਾ ਇਹ ਕਿਰਦਾਰ ਨਹੀਂ ਸੀ। ਸਿੱਖਾਂ ਦਾ ਉਹ ਕਿਰਦਾਰ ਸੀ ਕਿ ਭਲਿਆਂ ਸਮਿਆਂ ਦੇ ਵਿੱਚ ਜੇ ਕਿਤੇ ਸਾਡੀ ਧੀ ਭੈਣ ਦੇ ਉੱਤੇ ਕੋਈ ਮੁਸੀਬਤ ਆਉਂਦੀ ਸੀ, ਉਹ ਆਵਾਜ਼ ਮਾਰਦੀ ਸੀ, ਸ਼ਈ ਸ਼ਈ ਰੰਨ ਗਈ ਬਸੇਰੇ ਨੂੰ ਮੋੜੀ ਵੇ ਬਾਬਾ ਪੱਗ ਵਾਲਿਆ। ਪਰ ਅੱਜ ਸਾਡੇ ਨਿੱਤ ਦੇ ਗੀਤਾਂ ਵਿੱਚ ਆ ਗਏ ਪੱਗਾਂ ਪੋਚਣੀਆਂ ਵਾਲੇ। ਸਾਡੇ ਪੱਗਾਂ ਵਾਲੇ ਕਿਰਦਾਰ ਨੂੰ ਅੱਜ ਜਿਹੜਾ ਬਖਸ਼ਿਆ ਨਹੀਂ ਜਾ ਰਿਹਾ, ਬਹੁਤ ਮਾੜਾ ਸਮਝਿਆ ਜਾ ਰਿਹਾ। ਤੇ ਪੱਗਾਂ ਪੋਚਣੀਆਂ ਵਾਲੇ ਸਾਡੀਆਂ ਧੀਆਂ ਭੈਣਾਂ ਦਾ ਰਾਹ ਨਹੀਂ ਰੋਕਦੇ ਸਨ, ਇਹ ਉਹਨਾਂ ਦੀ ਇੱਜ਼ਤ ਪੱਤ ਜਿਹੜਾ ਆਪ ਬਚਾਉਂਦੇ ਸਨ। ਅੱਜ ਸਾਡੇ ਨੌਜਵਾਨ ਸਿਰ ਤੇ ਪੱਗਾਂ ਬੰਨ੍ਹ ਲੈਂਦੇ ਨੇ, ਬੁਲਟ ਫੜ ਲੈਂਦੇ ਨੇ, ਧੀਆਂ ਭੈਣਾਂ ਦੇ ਮਗਰ ਤੁਰੇ ਫਿਰਦੇ ਨੇ, ਗੇੜੀਆਂ ਲਾਉਂਦੇ ਫਿਰਦੇ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ, ਪਰ ਇਹ ਹਾਲਾਤ ਬਣ ਗਏ ਨੇ ਸਾਡੇ। ਕਾਰਨ ਕੀ ਆ? ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਕਾਰਨ ਸਾਡਾ ਇਹ, ਅਸੀਂ ਗੁਰਬਾਣੀ ਦੇ ਨਾਲ ਟੁੱਟ ਗਏ ਹਾਂ, ਗੁਰੂ ਇਤਿਹਾਸ ਦੇ ਨਾਲ ਟੁੱਟ ਗਏ ਹਾਂ। ਜਿੱਦਣ ਅਸੀਂ ਗੁਰੂ ਇਤਿਹਾਸ ਪੜ੍ਹ ਲਿਆ ਤੇ ਸਾਨੂੰ ਪਤਾ ਲੱਗ ਜਾਵੇਗਾ ਸਾਡੇ ਸਿੱਖਾਂ ਦਾ ਕਿਰਦਾਰ ਕੀ ਸੀ। ਕਿਉਂਕਿ ਸਾਡੇ ਕੋਲ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਬਾਣੀ ਸਾਡੇ ਤੋਂ ਪੜ੍ਹੀ ਨਹੀਂ ਜਾਂਦੀ, ਤੇ ਲੜਨਾ ਹੋਵੇ ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਬੁਰਾ ਕੰਮ ਕਰਨਾ ਹੋਵੇ ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਡੀਜਿਆਂ ਦੇ ਉੱਤੇ ਨੱਚਣਾ ਹੋਵੇ ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਸਿਰਫ ਸਾਡੇ ਕੋਲ ਸਮਾਂ ਨਹੀਂ ਹੈਗਾ ਤੇ ਗੁਰੂ ਘਰ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਅਸੀਂ ਗੁਰੂ ਘਰ ਦੇ ਵਿੱਚ ਨਹੀਂ ਬੈਠ ਸਕਦੇ, ਹੋਰ ਸਾਡੇ ਤੋਂ ਪਖੰਡ ਜੋ ਮਰਜ਼ੀ ਕਰਾ ਲਓ। ਸੋ ਦਾਸ ਖਿਮਾ ਦਾ ਜਾਚਕ ਹੈ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਜੇ ਦਾਸ ਦੇ ਸ਼ਬਦਾਂ ਦੇ ਨਾਲ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਹੈ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੇ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।